ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਦੇਵ ਗੰਧਾਰੀ ਰਾਗ ਚੱਲ ਰਿਹਾ ਹੈ। ਆਓ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸੋਲਾਂ ਸ਼ਬਦ ਸੰਪੂਰਨ ਹੋਏ ਹਨ। ਪਾਤਸ਼ਾਹ ਜੀ ਅਗਲਾ ਸ਼ਬਦ ਆਰੰਭ ਕਰਦੇ ਹਨ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਪਹਿਲੇ ਪਦਾਂ ਦੇ ਵਿੱਚ ਭਾਵੇਂ ਮਹੱਲਾ ਸ਼ਬਦ ਨਹੀਂ ਸੀ ਲਿਖਿਆ, ਪਰ ਇਸ ਸ਼ਬਦ ਤੋਂ ਮਹੱਲਾ ਸ਼ਬਦ ਆਰੰਭ ਹੁੰਦਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ। ਆਪਣੇ ਹਰ ਪੈ ਬੇਨਤੀ ਕਹੀਐ, ਚਾਰ ਪਦਾਰਥ ਆਨੰਦ ਮੰਗਲ ਨਿਧ, ਸੂਖ ਸਹਿਜ ਨਿਧ ਲਹੀਐ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਰਹਾਉ ਦੀ ਪੰਕਤੀ ਦੇ ਨਾਲ ਸ਼ਬਦ ਦੀ ਰਮਤਾ ਕਰਦੇ ਹਨ। ਕੇਂਦਰੀ ਭਾਵ ਮਹਾਰਾਜ ਜੀ ਪਹਿਲੀ ਪੰਕਤੀ ਵਿੱਚ ਪ੍ਰਗਟ ਕਰਦੇ ਹਨ ਤੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਜਗਿਆਸੂ ਮੁਖ ਦੁਆਰਾ ਸ਼ਬਦ ਦੀ ਰਮਤਾ ਕਰਦੇ ਹਨ। ਆਪਣੇ ਹਰ ਪੈ ਬੇਨਤੀ ਕਹੀਐ। ਮਹਾਰਾਜ ਜੀ ਕਹਿੰਦੇ, ਹੇ ਜੀਵ, ਹੇ ਪ੍ਰਾਨੀ, ਹੇ ਜਗਿਆਸੂ। ਮਹਾਰਾਜ ਜੀ ਕਹਿੰਦੇ ਸਾਨੂੰ ਆਪਣੇ ਹਰੀ ਦੇ ਅੱਗੇ, ਪ੍ਰਭੂ ਅੱਗੇ ਬੇਨਤੀ ਕਰਨੀ ਚਾਹੀਦੀ ਹੈ। ਬੇਨਤੀ ਸ਼ਬਦ ਬੇਨੰਤੀ ਵੀ ਹੁੰਦਾ ਹੈ, ਜਿੱਥੇ ਟਿੱਪੀ ਲੱਗ ਕੇ ਹੁੰਦਾ ਹੈ, ਪਰ ਇੱਥੇ ਟਿੱਪੀ ਰਹਿਤ ਹੈ। ਇੱਥੇ ਬੇਨਤੀ ਹੈ, ਜਿੱਥੇ ਟਿੱਪੀ ਲਾ ਕੇ ਹੁੰਦਾ ਉੱਥੋਂ ਬੇਨੰਤੀ ਹੁੰਦਾ, ਪਰ ਅਰਥ ਇੱਕੋ ਹੀ ਬਣਦੇ ਹਨ। ਜਿਆਦੀ ਤਰ੍ਹਾਂ ਬੇਨੰਤੀ ਸ਼ਬਦ ਹੁੰਦਾ ਹੈ, ਇੱਥੇ ਬੇਨਤੀ ਮਹਾਰਾਜ ਜੀ ਸ਼ਬਦ ਵਰਤਦੇ ਹਨ। ਕਹਿੰਦੇ ਉਹ ਠਾਕਰ ਅੱਗੇ, ਹਰੀ ਅੱਗੇ ਬੇਨਤੀ ਕਹੀਏ ਤਾਂ ਭਾਵ ਕਰਨੀ ਚਾਹੀਦੀ ਹੈ। ਚਾਰ ਪਦਾਰਥ ਆਨੰਦ ਮੰਗਲ ਸਿੱਧ ਸੂਖ ਸਹਿਜ ਨਿਧ ਲਹੀਐ। ਮਹਾਰਾਜ ਜੀ ਕਹਿੰਦੇ ਜਿਹਦੇ ਕੋਲੋਂ ਇੰਨਾ ਕੁਝ ਮਿਲ ਜਾਂਦਾ, ਚਾਰ ਪਦਾਰਥ, ਆਨੰਦ ਮੰਗਲ ਸਿੱਧ ਨਿਧ। ਮਹਾਰਾਜ ਕਹਿੰਦੇ ਨੌ ਨਿਧੀਆਂ ਅਠਾਰਾਂ ਸਿੱਧੀਆਂ, ਸੁਖ ਸਹਿਜ ਸਿੱਧੀਆਂ ਸ਼ਕਤੀਆਂ ਲਹੀਏ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਪ੍ਰਾਪਤ ਹੁੰਦੀਆਂ ਹਨ। ਚਾਰ ਪਦਾਰਥ ਮੰਨੇ ਹਨ, ਧਰਮ, ਅਰਥ ਅਰ ਕਾਮ ਮੋਖ। ਇਹ ਚਦਾ ਚਾਰ ਪਦਾਰਥ ਹਨ, ਧਰਮ, ਅਰਥ ਅਰ ਕਾਮ ਮੋਖ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਪ੍ਰਾਪਤੀ ਹੁੰਦੀ ਹੈ। ਇਹ ਚਾਰ ਪਦਾਰਥ ਅਤੇ ਆਨੰਦ। ਆਨੰਦ ਸ਼ਬਦ ਵੀ ਇਹ ਵੀ ਟਿੱਪੀ ਨਾਲ ਵੀ ਹੁੰਦਾ, ਇੱਥੇ ਆਨੰਦ ਹੈ, ਟਿੱਪੀ ਰਹਿਤ ਹੈ। ਆਨੰਦ ਸਾਹਿਬ ਵਿੱਚ ਵੀ ਅਖੀਰਲੀ ਜਿਹੜੀ ਪੌੜੀ ਪੜ੍ਹਦੇ ਹਾਂ ਛੇਵੀਂ ਆਪਾਂ, ਉੱਥੇ ਆਨੰਦ ਭਇਆ ਮੇਰੀ ਮਾਏ ਪੜ੍ਹਦੇ ਹਾਂ, ਉੱਥੇ ਵੀ ਆਨੰਦ ਹੈ, ਆਨੰਦ ਭਇਆ ਮੇਰੀ ਮਾਏ। ਪਰ ਅਸੀਂ ਬਹੁਤੇ ਲੋਕ ਆਨੰਦ ਪੜ੍ਹਦੇ ਹਾਂ, ਆਨੰਦ ਪਿਆ ਮੇਰੀ ਮਾਏ, ਤੇ ਮਹਾਰਾਜ ਜੀ ਟਿੱਪੀ ਰਹਿਤ, ਪਰ ਲਫ਼ਜ਼ ਦੇ ਅਰਥ ਸੇਮ ਬਣਦੇ ਹਨ। ਜਿੱਥੇ ਟਿੱਪੀ ਨਹੀਂ ਹੈ ਉੱਥੇ ਟਿੱਪੀ ਰਹਿਤ ਬੁਲਾਉਣਾ ਚਾਹੀਦਾ। ਆਨੰਦ ਮੰਗਲ, ਮਹਾਰਾਜ ਜੀ ਕਹਿੰਦੇ ਚਾਰ ਪਦਾਰਥ, ਧਰਮ, ਧਰਮ ਕਾਮ ਮੋਖ, ਧਰਮ ਅਰਥ ਅਰ ਕਾਮ ਮੋਖ। ਮਹਾਰਾਜ ਜੀ ਕਹਿੰਦੇ ਚਾਰ ਪਦਾਰਥ ਪ੍ਰਾਪਤ ਹੁੰਦੇ ਹਨ ਉਹ ਮਾਲਕ ਤੋਂ। ਆਨੰਦ ਮੰਗਲ, ਜਿਹੜਾ ਹਿਰਦੇ ਦਾ ਆਨੰਦ ਹੈ ਉਹ ਪ੍ਰਾਪਤ ਹੁੰਦਾ, ਮੰਗਲ ਹਿਰਦੇ ਵਿੱਚ ਖੁਸ਼ੀ ਮਿਲਦੀ ਹੈ। ਨਿੱਧ ਤੋਂ ਭਾਵ ਹੁੰਦਾ ਨਿਧੀਆਂ, ਨੌ ਨਿਧੀਆਂ ਅਠਾਰਾਂ ਸਿੱਧੀਆਂ, ਉਹਦੇ ਘਰ ਖਜ਼ਾਨੇ ਭਰਪੂਰ ਹਨ। ਸੁਖ, ਉਹ ਸੁੱਖਾਂ ਦਾ ਦਾਤਾ ਹੈ। ਸਹਿਜ ਅਤੇ ਸਿੱਧ, ਮਹਾਰਾਜ ਜੀ ਕਹਿੰਦੇ ਆਤਮਾ ਨੂੰ ਸੁੱਖ ਮਿਲਦਾ ਹੈ ਉਹਦੇ ਘਰ ਦੇ ਵਿੱਚੋਂ। ਸਿੱਧੀਆਂ ਸ਼ਕਤੀਆਂ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਜਦੋਂ ਸਦਾ ਵਾਸਤੇ ਉਹਦੇ ਨਾਲ ਇੱਕ ਹੋ ਜਾਂਦੇ ਹਨ, ਉਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਕਰ ਲੈਂਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਪਹਿਲਾ ਪਦ ਆਰੰਭ ਕਰਦੇ ਹਨ। ਮਾਨ ਤਿਆਗ ਹਰ ਚਰਨੀ ਲਾਗੋ, ਤਿਸ ਪ੍ਰਭ ਅੰਚਲ ਗਹੀਐ। ਮਹਾਰਾਜ ਜੀ ਕਹਿੰਦੇ ਮਾਨ ਤਿਆਗ ਦੇ ਹੇ ਮਨੁੱਖ, ਹੇ ਪ੍ਰਾਨੀ, ਹੇ ਜੀਵ। ਮਹਾਰਾਜ ਜੀ ਕਹਿੰਦੇ ਮਾਨ ਨੂੰ ਤਿਆਗ ਦੇ, ਛੱਡਣਾ ਕਰ। ਕਿਉਂ ਮਾਨ ਤਿਆਗੇਗਾ ਤੇ ਉਹਦੀ ਪ੍ਰਾਪਤੀ ਹੋਣੀ ਹੈ। ਜਿੰਨਾ ਚਿਰ ਮਾਣ ਕਰੀ ਜਾਏਗਾ, ਉਵੇਂ ਕਰੀ ਜਾਏਗਾ ਕਿ ਮੈਂ ਆ ਸਭ ਕੁਝ, ਮੈਂ ਵੱਡਾ ਹਾਂ, ਮੇਰੇ ਵਿੱਚ ਇਹ ਗੁਣ ਹਨ, ਮੈਂ ਬਹੁਤ ਤਾਕਤਵਰ ਹਾਂ, ਓਨਾ ਚਿਰ ਮਹਾਰਾਜ ਜੀ ਕਹਿੰਦੇ ਉਹ ਉਹਦੇ ਅੱਗੇ ਕੁਝ ਵੀ ਨਹੀਂ ਹੈ ਤੂੰ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਮਾਨ ਨੂੰ ਤਿਆਗ ਦੇ, ਛੱਡ ਦੇ। ਮਾਨ ਤਿਆਗ ਹਰ ਚਰਨੀ ਲਾਗੋ। ਮਹਾਰਾਜ ਜੀ ਕਹਿੰਦੇ ਮਾਨ ਨੂੰ ਛੱਡ ਕੇ ਉਹਦੀ ਚਰਨਾਂ ਦੇ ਵਿੱਚ ਜੁੜ ਜਾ, ਚਰਨਾਂ ਨਾਲ ਲੱਗ ਜਾ। ਮਹਾਰਾਜ ਜੀ ਕਹਿੰਦੇ ਨਿਮਰਤਾ ਧਾਰਨ ਕਰ। ਤਿਸ ਪ੍ਰਭ ਅੰਚਲ, ਮਹਾਰਾਜ ਜੀ ਕਹਿੰਦੇ ਉਹਦਾ ਲੜ, ਅੰਚਲ ਤੋਂ ਭਾਵ ਹੁੰਦਾ ਲੜ ਫੜਨਾ।
ਪੱਲਾ ਫੜ ਲੈ, ਉਹਦਾ ਪੱਲਾ ਫੜ ਲਵੇਂਗਾ, ਲੜ ਫੜ ਲਵੇਂਗਾ, ਪਾਰ ਹੋ ਜਾਵੇਂਗਾ। ਪਾਤਸ਼ਾਹ ਜੀ ਕਹਿੰਦੇ ਹਰ ਚਰਨੀ ਲਾਗੋ ਤਿਸ ਪ੍ਰਭ ਅੰਚਲ ਗਹੀਐ। ਉਹਦਾ ਅੰਚਲ ਗਹੀਏ ਤੋਂ ਭਾਵ ਲੈ ਲਈਏ, ਉਹਦਾ ਅੰਚਲ ਫੜ ਲਈਏ। ਆਂਚ ਨਾ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੀ ਅਹੀਐ। ਮਹਾਰਾਜ ਜੀ ਕਹਿੰਦੇ ਜਦੋਂ ਲੜ ਫੜ ਲਿਆ ਨਾ, ਉਹਦਾ ਪੱਲਾ ਫੜ ਲਿਆ, ਉਹਦੀ ਚਰਨੀ ਆ ਗਿਆ, ਫਿਰ ਕਹਿੰਦੇ ਆਂਚ ਨਹੀਂ ਤੈਨੂੰ ਲੱਗੇਗੀ, ਸੇਕ ਨਹੀਂ ਲੱਗੇਗਾ। ਕਾਹਦਾ ਸੇਕ? ਆਂਚ ਤੋਂ ਭਾਵ ਜਿਵੇਂ ਅੱਗ ਦਾ ਆਂਚ ਲੱਗਦੀ ਨਾ, ਤਾਂ ਫਟਾਫਟ ਅਸੀਂ ਪਿੱਛੇ ਹਟਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਆਂਚ ਨਾ ਲਾਗੇ ਅਗਨ ਸਾਗਰ ਤੇ। ਮਹਾਰਾਜ ਜੀ ਕਹਿੰਦੇ ਸੰਸਾਰ ਜਿਹੜਾ ਨਾ ਅਗਨ ਦਾ ਸਾਗਰ ਹੈ, ਸਮੁੰਦਰ ਹੈ ਸੰਸਾਰ ਅੱਗ ਦਾ। ਮਹਾਰਾਜ ਜੀ ਕਹਿੰਦੇ ਇਹਦੀ ਆਂਚ ਤੋਂ ਤੂੰ ਬਚ ਜਾਵੇਂਗਾ ਜੇ ਸਰਨ ਸੁਆਮੀ ਕੀ ਅਹੀਐ। ਜੇ ਉਹਦੀ ਸ਼ਰਨ ਆ ਜਾਵੇਂਗਾ, ਉਹਦੀ ਸ਼ਰਨ ਲੈ ਲਵੇਂਗਾ, ਉਹਦੀ ਸ਼ਰਨ ਓਟ ਗ੍ਰਹਿਣ ਕਰੇਗਾ, ਤੇ ਮਹਾਰਾਜ ਜੀ ਕਹਿੰਦੇ ਇਸ ਆਂਚ ਤੋਂ ਤੇਰਾ ਬਚਾਅ ਹੋ ਜਾਵੇਗਾ। ਇਹ ਸੰਸਾਰ ਅਗਨ ਰੂਪੀ ਸਾਗਰ ਤੋਂ, ਸੰਸਾਰ ਤੋਂ ਔਗਣਾ ਰੂਪੀ ਤ੍ਰਿਸ਼ਨਾ ਰੂਪੀ ਜਿਹੜੀ ਅੱਗ ਹੈ, ਇਹਦੀ ਆਂਚ ਤੋਂ, ਸੇਕ ਤੋਂ ਤੂੰ ਬਚ ਜਾਵੇਂਗਾ। ਕੋਟ ਅਪਰਾਧ ਮਹਾ ਕਿਰਤ ਘਨ, ਬਹੁਰ ਬਹੁਰ ਪ੍ਰਭ ਸਹੀਐ। ਮਹਾਰਾਜ ਜੀ ਦੂਜਾ ਪਦ ਆਰੰਭ ਕਰਦੇ ਹਨ ਪੰਜਵੇਂ ਪਾਤਸ਼ਾਹ। ਇੱਥੇ ਦੇਖੋ ਮਹਾਰਾਜ ਜੀ ਕੀ ਕਹਿੰਦੇ ਨੇ, ਕਹਿੰਦੇ ਕੋਟ ਅਪਰਾਧ, ਕਰੋੜਾਂ ਹੀ ਪਾਪ ਹਨ ਸਾਡੇ ਵਿੱਚ। ਮਹਾਰਾਜ ਜੀ ਕਹਿੰਦੇ ਪਾਪਾਂ ਦੇ ਭਰੇ ਹੋਏ ਆ, ਕਰੋੜਾਂ ਹੀ ਅਪਰਾਧ ਹਨ ਸਾਡੇ ਅੰਦਰ। ਮਹਾ ਅਕਿਰਤ ਘਾਣਾ, ਕਿਰਤ ਘਾਣ ਕਿਹਨੂੰ ਕਹਿੰਦੇ ਹਨ? ਜਿਹੜਾ ਕਿਸੇ ਦਾ ਅਹਿਸਾਨ ਭੁੱਲ ਜਾਵੇ, ਅਹਿਸਾਨ ਕਰਨ ਤੋਂ ਬਾਅਦ ਭੁੱਲ ਜਾਵੇ ਨਾ, ਉਹਨੂੰ ਕਿਰਤ ਘਾਣ ਕਹਿੰਦੇ ਆ। ਕਿਰਤ ਘਾਣ ਬਹੁਤ ਹੀ ਦੋਸ਼ੀ ਹੁੰਦਾ। ਤੇ ਮਹਾਰਾਜ ਜੀ ਦੇ ਦੇਖੋ ਕਿੰਨਾ ਕੁਝ ਕੀਤਾ ਸਾਡੇ ਵਾਸਤੇ ਸਤਿਗੁਰਾਂ ਨੇ। ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਨੇ ਦੇਖੋ ਸਰਬੰਸ ਦਾਨ ਕੀਤਾ। ਉਹਨਾਂ ਨੇ ਦੇਖੋ ਚਾਰ ਪੁੱਤਰ ਵਾਰਤੇ, ਪਿਤਾ ਵਾਰਤਾ, ਮਾਤਾ ਵਾਰਤੀ, ਆਪਣੇ ਲਾਡਲੇ ਸੁਪੁੱਤਰ ਵਾਰਤੇ, ਸੱਤ ਸਾਲ ਦੀ ਨੌ ਸਾਲ ਦੀ ਉਮਰ ਦੇ ਵਿੱਚ। ਤੇ ਫਿਰ ਵੀ ਜੇ ਉਹਦਾ ਅਹਿਸਾਨ ਭੁੱਲ ਜਾਈਏ, ਫਿਰ ਅਸੀਂ ਕਿਰਤ ਘਾਣਾ। ਜਿਹੜਾ ਕੀਤੇ ਹੋਏ ਅਹਿਸਾਨਾਂ ਨੂੰ ਭੁੱਲ ਜਾਂਦਾ, ਮਹਾਰਾਜ ਜੀ ਕਹਿੰਦੇ ਉਹ ਕਿਰਤ ਘਾਣ ਹੁੰਦਾ। ਪਰ ਅਸੀਂ ਇਸੇ ਤਰ੍ਹਾਂ ਹੀ ਆ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਕੋਟ ਅਪਰਾਧ, ਕਰੋੜਾਂ ਹੀ ਅਸੀਂ ਅਪਰਾਧ ਕੀਤੇ ਹੋਏ ਹਨ, ਭਰੇ ਹੋਏ ਹਨ ਅਪਰਾਧਾਂ ਦੇ ਨਾਲ, ਮਹਾ ਕਿਰਤ ਘਾਣਾ। ਮਹਾਰਾਜ ਜੀ ਕਹਿੰਦੇ ਮਹਾ ਕਿਰਤ ਘਾਣਾ ਬਹੁਰ ਬਹੁਰ ਪ੍ਰਭ ਸਹੀਐ। ਫਿਰ ਵੀ ਮਹਾਰਾਜ ਸਾਨੂੰ ਸਹਿਣ ਕਰਦੇ ਹਨ। ਜਿਵੇਂ ਇੱਕ ਬੱਚਾ ਬੜਾ ਵੱਡਾ ਅਪਰਾਧੀ ਹੋਵੇ ਨਾ, ਮਾਂ ਪਿਓ ਦਾ ਪੁੱਤਰ ਭਾਵੇਂ ਜਿੰਨਾ ਵੱਡਾ ਵੱਡਾ ਮਰਜ਼ੀ ਅਪਰਾਧੀ ਬਣ ਜਾਵੇ, ਮਾੜਾ ਬਣ ਜਾਵੇ, ਪਰ ਪਿਓ ਮਾਂ ਪਿਓ ਫਿਰ ਵੀ ਜਦੋਂ ਘਰ ਆਉਂਦਾ ਉਹਨੂੰ ਗਲ ਨਾਲ ਲਾਉਂਦਾ, ਉਹਦੇ ਅਪਰਾਧਾਂ ਤੇ ਫਿਰ ਵੀ ਪਰਦਾ ਪਾਉਂਦਾ ਮਾਂ ਪਿਓ ਕਿ ਮੇਰਾ ਬੱਚਾ ਛੱਡ ਦੇਵੇ ਅਪਰਾਧ ਕਰਨੇ, ਮੇਰਾ ਬੱਚਾ ਹੈ, ਮੇਰਾ ਪੁੱਤਰ ਹੈ, ਕੋਈ ਗੱਲ ਨਹੀਂ ਜੇ ਇਹਨੇ ਅਪਰਾਧ ਕੀਤੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀ ਸਾਨੂੰ ਬਖਸ਼ਦੇ ਹਨ ਵਾਰ-ਵਾਰ। ਅਸੀਂ ਤਾਂ ਕਰੋੜਾਂ ਅਪਰਾਧੀ ਹਾਂ। ਕਿਰਤ ਘਾਣਾ ਮਹਾਰਾਜ ਜੀ ਕਹਿੰਦੇ ਬਹੁਰ ਬਹੁਰ ਪ੍ਰਭ ਸਹੀਏ, ਵਾਰ-ਵਾਰ ਮਹਾਰਾਜ ਜੀ ਵੇਖੋ ਸਹਿਣ ਸੀਤਲਤਾ ਉਹਨਾਂ 'ਚ ਕਿੰਨੀ ਹੈ ਸਤਿਗੁਰਾਂ 'ਚ, ਉਹ ਵਾਰ-ਵਾਰ ਸਾਨੂੰ ਫਿਰ ਵੀ ਸਹਿ ਰਹੇ ਹਨ, ਫਿਰ ਵੀ ਕੁਝ ਨਹੀਂ ਕਹਿੰਦੇ, ਸਹਿਣ ਕਰਦੇ ਹਨ ਸਾਡੇ ਔਗਣਾਂ ਨੂੰ, ਸਾਡੇ ਅਪਰਾਧਾਂ ਨੂੰ, ਫਿਰ ਵੀ ਸਾਨੂੰ ਕੁਝ ਨਹੀਂ ਕਹਿੰਦੇ, ਉਹ ਸਹਿਣ ਕਰਦੇ ਹਨ ਮਾਂ ਪਿਓ ਦੀ ਤਰ੍ਹਾਂ ਵੀ ਬੱਚੇ ਹਨ, ਬਖਸ਼ਦੇ ਹਨ ਸਾਨੂੰ ਫਿਰ ਵੀ ਜੇ ਅਸੀਂ ਉਹਦੇ ਕੋਲ ਆ ਜਾਈਏ ਨਿਮਰਤਾ ਦੇ ਨਾਲ, ਸ਼ਰਨ ਆ ਜੀ ਉਹਦੀ, ਮਹਾਰਾਜ ਜੀ ਕਿਤੇ ਭਜਾਂਦੇ ਥੋੜਾ ਨੇ, ਧੱਕੇ ਨਹੀਂ ਮਾਰਦੇ, ਫਿਰ ਹੀ ਅਪਰਾਧੀਆਂ ਨੂੰ ਗਲ ਦੇ ਨਾਲ ਲਾ ਲੈਂਦੇ ਹਨ, ਔਗਣਾਂ ਨੂੰ ਬਖਸ਼ ਦਿੰਦੇ ਹਨ, ਫਿਰ ਵੀ ਉਹ ਵਾਰ-ਵਾਰ ਸਾਨੂੰ ਬੋਲ ਕੇ ਸੁਣਾਉਂਦੇ ਨਹੀਂ, ਮਿਹਣੇ ਨਹੀਂ ਮਾਰਦੇ। ਦੁਨੀਆ ਸਾਨੂੰ ਭਾਵੇਂ ਮਿਹਣੇ ਮਾਰਦੀ ਹੈ, ਇੱਕ ਅਪਰਾਧ ਕਰਦੀ ਨਾ ਦੋ ਲੋਕ ਸੌਣ ਨਹੀਂ ਦਿੰਦੇ, ਮਿਹਣੇ ਮਾਰ-ਮਾਰ ਕੇ ਬੰਦੇ ਨੂੰ ਮਾਰ ਦਿੰਦੇ ਹਨ, ਪਰ ਸਤਿਗੁਰ ਦੇ ਸਾਹਮਣੇ ਸਾਡੇ ਅਨੇਕਾਂ ਹੀ ਅਪਰਾਧ ਹਨ, ਔਗਣ ਹਨ। ਤੇ ਮਹਾਰਾਜ ਜੀ ਕਹਿੰਦੇ ਅਸੀਂ ਕਿਰਤ ਘਾਣਾ, ਖੁਦ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਫਿਰ ਵੀ ਵਾਰ-ਵਾਰ ਬਹੁਰ ਬਹੁਰ ਪ੍ਰਭ ਸਹੀਐ, ਫਿਰ ਵੀ ਵਾਰ-ਵਾਰ ਕੀਤੇ ਔਗਣਾਂ ਨੂੰ ਮਹਾਰਾਜ ਸਹਿ ਰਹੇ ਹਨ। ਕਰਨਾ ਮੈਂ ਪੂਰਨ ਪਰਮੇਸ਼ਰ, ਨਾਨਕ ਤਿਸ ਸਰਨਹੀਐ। ਅਖੀਰਲੀ ਪੰਕਤੀ ਹੈ ਸ਼ਬਦ ਦੀ। ਕਰਨਾ ਮੈਂ ਪੂਰਨ ਪਰਮੇਸ਼ਰ, ਮਹਾਰਾਜ ਜੀ ਕਹਿੰਦੇ ਉਹ ਕਰਨਾ ਕਰਨਾ ਮੈਂ ਹੈ ਪਰਮਾਤਮਾ, ਪੂਰਨ ਹੈ ਪਰਮੇਸ਼ਰ। ਨਾਨਕ ਮਹਾਰਾਜ ਜੀ ਕਹਿੰਦੇ ਹੇ ਨਾਨਕ ਉਹਦੀ ਸ਼ਰਨ ਜਾਣਾ ਚਾਹੀਦਾ, ਉਹਦੀ ਸ਼ਰਨ ਗ੍ਰਹਿਣ ਕਰਨੀ ਚਾਹੀਦੀ ਹੈ। ਤਿਸ ਸਰਨਹੀਐ, ਮੈਂ ਉਹਦੀ ਸ਼ਰਨ ਗ੍ਰਹਿਣ ਕਰਦਾ। ਪਾਤਸ਼ਾਹ ਜੀ ਕਹਿੰਦੇ ਨਾਨਕ ਤਿਸ ਸਰਨਹੀਐ, ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹਦੀ ਸ਼ਰਨ ਆਇਆ ਹਾਂ, ਸ਼ਰਨ ਤੱਕਦਾ ਹਾਂ, ਸ਼ਰਨ ਗ੍ਰਹਿਣ ਕਰਦਾ ਹਾਂ। ਕਿਉਂ? ਉਹ ਕਰਨਾ ਮੈਂ ਹੈ ਪਰਮਾਤਮਾ, ਉਹ ਸਾਰੇ ਗੁਣਾਂ ਦਾ ਦਾਤਾ ਹੈ, ਸਭ ਕੁਝ ਕਰਨ ਵਾਲਾ। ਕਰਨਾ ਮੈਂ ਉਹਨੂੰ ਕਹਿੰਦੇ ਨੇ ਜਿਹੜਾ ਸਾਰਾ ਕੁਝ ਕਰਦਾ ਹੋਵੇ, ਜਿਹਦੇ ਹੱਥ ਵਿੱਚ ਸਾਰਾ ਕੁਝ ਹੋਵੇ ਉਹਨੂੰ ਕਰਨਾ ਮੈਂ ਕਹਿੰਦੇ ਹਨ। ਪੂਰਨ ਹੈ, ਜਿਹਦੇ ਵਿੱਚ ਹਰ ਚੀਜ਼ ਪੂਰਨ ਹੋਵੇ, ਕੋਈ ਔਗਣ ਹੀ ਨਾ ਹੋਵੇ, ਉਹ ਸਰਬ ਕਲਾ ਸੰਪੂਰਨ ਹੈ ਪ੍ਰਮਾਤਮਾ। ਸਾਡੇ 'ਚ ਕਈ ਗਲਤੀਆਂ ਨਾ ਔਗਣ ਹਨ, ਪਰ ਪ੍ਰਮਾਤਮਾ 'ਚ ਅਸੀਂ ਗਲਤੀ ਨਹੀਂ ਕੱਢ ਸਕਦੇ, ਉਹ ਸਰਬ ਪੂਰਨ ਹੈ ਪਰਮੇਸ਼ਰ। ਤੇ ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਸਾਨੂੰ ਜੀਵਾਂ ਨੂੰ ਉਹਦੀ ਸ਼ਰਨ ਤੱਕਣੀ ਚਾਹੀਦੀ ਹੈ, ਉਹਦੀ ਸ਼ਰਨ ਲੈਣੀ ਚਾਹੀਦੀ ਹੈ। ਉਹ ਮਾਲਕ ਫਿਰ ਸਾਡੇ ਤੇ ਤਰਸ ਕਰਕੇ ਬੋਰ ਬੋਰ ਵਾਰ-ਵਾਰ ਸਾਨੂੰ ਗਲ ਦੇ ਨਾਲ ਲਾਉਂਦਾ, ਔਗਣਾਂ ਨੂੰ ਭੁੱਲ ਕੇ ਫਿਰ ਵੀ ਸਾਨੂੰ ਬਖਸ਼ ਦਿੰਦਾ। ਜਦੋਂ ਉਹਦੇ ਚਰਨਾਂ ਵਿੱਚ ਨਿਮਰਤਾ ਧਾਰਨ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਾਨੂੰ ਮੌਕਾ ਦਿੰਦਾ ਮਹਾਰਾਜ। ਜਿਵੇਂ ਮਾਂ ਪਿਓ ਬੱਚੇ ਨੂੰ ਮੌਕਾ ਦਿੰਦਾ, ਇਸੇ ਤਰ੍ਹਾਂ ਸਾਨੂੰ ਸੰਸਾਰੀ ਜੀਵਨ ਸਤਿਗੁਰੂ ਮੌਕਾ ਦਿੰਦੇ ਹਨ।
ਜੇ ਸਾਹ ਸਾਡੇ ਕੋਲ ਸਵਾਸ ਬਾਕੀ ਹਨ, ਜੇ ਹਜੇ ਵੀ ਮਾੜੇ ਕਰਮ ਛੱਡ ਦਈਏ, ਔਗਣ ਛੱਡ ਦਈਏ, ਪਾਪ ਛੱਡ ਦਈਏ, ਤੇ ਮਹਾਰਾਜ ਜੀ ਹਜੇ ਵੀ ਜ਼ਿੰਦਗੀ ਸਾਡੀ ਬਦਲ ਸਕਦੇ ਹਨ, ਸਵਾਰ ਸਕਦੇ ਹਨ। ਇਹ ਸ਼ਬਦ ਦੇ ਵਿੱਚ ਵੱਡੀ ਮਹਾਰਾਜ ਜੀ ਸਾਡੇ ਤੇ ਬਖਸ਼ਿਸ਼ ਕਰ ਰਹੇ ਹਨ। ਦੋ ਬੰਦਾਂ ਵਾਲੇ ਭਾਵੇਂ ਛੋਟੇ ਸ਼ਬਦ ਹਨ, ਜਿਨ੍ਹਾਂ ਵਿੱਚ ਸਤਿਗੁਰ ਦੀ ਵੱਡੀ ਸਿੱਖਿਆ ਹੈ। ਇਹ ਮਨੁੱਖ ਧਾਰਨ ਕਰ ਲਵੇ ਤਾਂ ਉਹਦਾ ਸੰਸਾਰ ਭਵ ਸਾਗਰ ਤੋਂ ਇਸ ਜਲ ਦੇ ਸਮੁੰਦਰ, ਅੱਗ ਦੇ ਸਮੁੰਦਰ ਚੋਂ ਪਾਰੋ ਤਾਰਾ ਹੋ ਜਾਵੇਗਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਦੇਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।